ਸਵਾਗਤ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਗੱਲਬਾਤ ਦੇ ਵਿੱਚ ਸ਼ਾਮਲ ਨੇ ਪ੍ਰਿੰਸੀਪਲ ਜੇਪੀ ਸਿੰਘ ਆਮ ਆਦਮੀ ਪਾਰਟੀ ਵੱਲੋਂ ਤੇ ਪੰਜਾਬ ਐਜੂਕੇਸ਼ਨ ਸਿਸਟਮ ਦੇ ਚੇਅਰਮੈਨ ਨੇ। ਜੇਪੀ ਸਾਹਿਬ, ਸਵਾਗਤ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ ਆਪਣੇ ਚੈਨਲ ਤੇ ਸਰੋਤਿਆਂ ਦੇ ਨਾਲ ਰੂਬਰੂ ਹੋਣ ਦਾ ਜੀ। ਹਾਂਜੀ,
ਜੀ ਦੋਸਤੋ, ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਹੈ। ਬੀਜੇਪੀ ਜਾਂ ਪੂਰੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਲੋਕਤੰਤਰ ਦਾ ਤਿਉਹਾਰ ਹੈ, ਪਰ ਇਸ ਤਿਉਹਾਰ ਦੀ ਜਿਹੜੀ ਅਸਲ ਤਸਵੀਰ ਹੈ ਉਹ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕੁਝ ਕੁ ਖਬਰਾਂ ਨੇ ਜਿਹੜੀਆਂ ਖਬਰਾਂ ਦੀ ਅਸੀਂ ਤੁਹਾਡੇ ਨਾਲ ਸਾਂਝ ਪਵਾਵਾਂਗੇ ਕਿ ਚੱਲ ਕੀ ਰਿਹਾ। ਇੱਕ ਤਾਂ ਈਡੀ, ਤੁਹਾਨੂੰ ਪਤਾ ਕਿ ਇਲੈਕਸ਼ਨ ਦਾ ਦੌਰ ਹੈ ਤੇ ਈਡੀ ਕਿਸੇ ਵੀ ਵੇਲੇ ਆ ਜਾਂਦੀ ਹੈ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ। ਦਿੱਲੀ ਦੀ ਜਿਹੜੀ ਸਥਾਨਕ ਇਕਾਈ ਹੈ, ਵੱਡੀ ਲੀਡਰਸ਼ਿਪ ਹੈ, ਉਹ ਜੇਲ੍ਹ ਦੇ ਵਿੱਚ ਹੈ। ਤੇ ਲਿਕਰ ਪਾਲਿਸੀ ਮਾਮਲੇ ਦੇ ਵਿੱਚ ਕੀ ਪੰਜਾਬ ਦੇ ਵੱਲ ਕੋਈ ਸੇਕ ਹੈ, ਇਹਦੀ ਵੀ ਆਪਾਂ ਜਿਹੜੀ ਹੈਗੀ ਆ ਉਹ ਗੱਲ ਕਰਾਂਗੇ, ਕਿਉਂਕਿ ਹੁਣ ਜਿਸ ਤਰੀਕੇ ਦੀਆਂ ਖਬਰਾਂ ਹੈਗੀਆਂ ਨੇ ਕਿ ਪੰਜਾਬ ਦੇ ਕਈ ਈਡੀ ਨੇ ਅਧਿਕਾਰੀ ਤਲਬ ਕੀਤੇ ਹੋਏ ਨੇ, ਜਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਆਪਣਾ L1 ਦਾ ਲਾਇਸੈਂਸ ਹੈ ਅਗਲੀ ਕੰਪਨੀ ਨੂੰ, ਉਹ ਉਸੇ ਕੰਪਨੀ ਨੂੰ ਅਗਲੀ ਵਾਰ ਕਿਉਂ ਨਹੀਂ ਉਹ ਫੋਰਵਰਡ ਹੋਇਆ ਹੈਗਾ, ਉਹ ਗੱਲ ਲਵਾਂਗੇ। ਦੂਜੇ ਪਾਸੇ ਇੱਕ ਕਾਂਗਰਸ ਦੇ ਵੱਡੇ ਲੀਡਰ ਕੌਣ ਨੇ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ, ਜਿਨ੍ਹਾਂ ਨੇ ਗੱਲ ਕਹੀ ਹੈ ਕਿ ਉਹ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਸਰਕਾਰ ਟਿਕ ਜਾਵੇਗੀ। ਤੇ ਪਟਿਆਲਾ ਦੇ ਵਿੱਚ ਕੀ ਸਥਿਤੀ ਹੈ ਉਹ ਵੀ ਆਪਾਂ ਪ੍ਰਿੰਸੀਪਲ ਜੇਪੀ ਸਿੰਘ ਤੋਂ ਸਮਝਾਂਗੇ, ਕਿਉਂਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਮੈਦਾਨ ਦੇ ਵਿੱਚ ਨੇ ਤੇ ਪ੍ਰਿੰਸੀਪਲ ਜੀ ਉੱਥੇ ਵਿਚਰ ਰਹੇ ਨੇ। ਉਹ ਵੀ ਤੁਹਾਡੇ ਨਾਲ ਅਸੀਂ ਦੱਸਾਂਗੇ ਕਿ ਗਰਾਊਂਡ ਲੈਵਲ ਦੇ ਉੱਪਰ ਕਿਸ ਤਰੀਕੇ ਦਾ ਸਾਰਾ ਕੁਝ ਹੈਗਾ। ਸੋ principal JP Singh Punjab technical education board ਦੇ ਚੇਅਰਮੈਨ ਨੇ ਤੇ ਆਪਣੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਸਭ ਤੋਂ ਪਹਿਲਾਂ ਮੈਂ ਈਡੀ ਵਾਲੀ ਖਬਰ ਲੈ ਲੈਣਾ ਸਰ। ਕਹਿੰਦੇ ਕਿ ਜਿਹੜਾ ਸੇਕ ਹੈ ਪੰਜਾਬ ਦੇ ਵਿੱਚ ਵੀ ਉਹ ਆ ਸਕਦਾ, ਅਖਬਾਰਾਂ ਇੱਦਾਂ ਬਿਆਨ ਕਰ ਰਹੀਆਂ ਨੇ, ਤੇ ਕੀ ਗੱਲਬਾਤ ਹੈ ਸਾਰੀ ਇਹ ਕਿ ਸੱਚਮੁੱਚ ਜਿਹੜੀ ਹੈਗੀ ਹੈ ਘਟਨਾ ਪੰਜਾਬ ਵੱਲ ਵੀ ਈਡੀ ਦਾ ਘਟਨਾ ਚੱਕਰ ਹੋਊਗਾ ਹੁਣ ਅਧਿਕਾਰੀਆਂ ਤੋਂ ਬਾਅਦ ਲੀਡਰਾਂ ਵੱਲ, ਕਿੱਥੇ ਖੜੀ ਹੈ ਸਾਰੀ ਗੱਲ ਜੀ?
ਬਿਲਕੁਲ ਜੀ, ਬਿਲਕੁਲ। ਭੰਗੂ ਸਾਹਿਬ, ਪਹਿਲਾਂ ਤਾਂ ਆਪਾਂ ਇੱਕ ਈਡੀ ਦਾ ਜ਼ਰੂਰ ਜ਼ਿਕਰ ਕਰ ਲਈਏ ਵੀ ਈਡੀ ਕੀ ਚੀਜ਼ ਹੈਗੀ ਹੈ ਤੇ ਜਿਹੜੀ ਭਾਰਤੀ ਜੁਮਲਾ ਪਾਰਟੀ, ਭਾਰਤੀ ਜਨਤਾ ਪਾਰਟੀ ਕਿਵੇਂ ਆਪਣੇ ਆਪ ਨੂੰ, ਜਦੋਂ ਜ਼ਿਆਦਾ ਹੁਣ ਰੌਲਾ ਪੈ ਗਿਆ ਵੀ ਸਿਆਸਤਦਾਨ ਜਿਹੜੇ ਮਤਲਬ ਕਿ ਨਾ ਇਹ ਕਹਿ ਲਓ ਵੀ 2024 ਦਾ ਸੁਪਨਾ ਪੂਰਾ ਕਰਨ ਲਈ ਬੀਜੇਪੀ ਕਿਵੇਂ ਈਡੀ ਦੀ ਵਰਤੋਂ ਕਰ ਰਹੀ ਹੈ, ਤੇ ਬੀਜੇਪੀ ਇਹ ਪ੍ਰਚਾਰ ਕਰਦੀ ਹੈ ਵੀ ਸਾਡਾ ਤਾਂ ਜੀ ਪਿਛਲੇ ਸਮੇਂ ਦੇ ਵਿੱਚ ਕੇਵਲ ਤੇ ਕੇਵਲ 2%, ਪਤਾ ਨਹੀਂ ਬੜਾ ਘੱਟ ਪਰਸੈਂਟੇਜ ਦੱਸ ਰਹੇ ਨੇ ਬਈ ਇੰਨੇ ਕੁ ਪਰਸੈਂਟ ਸਿਆਸਤਦਾਨਾਂ ਦੇ ਉੱਤੇ ਕੇਸ ਅਸੀਂ ਦਰਜ ਕੀਤੇ ਨੇ, ਵੀ ਬਾਕੀ ਦੇ ਕੇਸ ਕਰਪਟ ਬੰਦਿਆਂ ਦੇ ਉੱਤੇ ਆ ਜਾਂ ਕਰਪਸ਼ਨ ਦੇ ਖਿਲਾਫ ਹੈਗੇ ਨੇ। ਦੂਸਰੀ ਗੱਲ, ਉਹ ਆਪਣਾ ਸਕਸੈਸ ਰੇਟ ਜ਼ਰੂਰ ਦੱਸਦੇ ਹੁੰਦੇ ਨੇ। ਹੁਣ ਗੱਲ ਇਹ ਹੈ ਜੀ, ਸਕਸੈਸ ਰੇਟ ਜੇ ਤੁਸੀਂ ਕੇਵਲ ਤੇ ਕੇਵਲ ਮੰਨ ਲਓ ਟੋਟਲ 100 ਕੇਸ ਹੈ, 100 ਦੇ ਵਿੱਚੋਂ 5 ਕੇਸ ਨੇ ਜਿਹੜੇ ਤਾਜ਼ੇ-ਤਾਜ਼ੇ ਪੋਲੀਟੀਸ਼ੀਅਨਸ ਦੇ ਖਿਲਾਫ, ਤੇ ਜੇ ਪੰਜਾਂ ਦੇ ਵਿੱਚੋਂ ਤੁਸੀਂ 4 ਕੇਸ ਦਾ ਫੈਸਲਾ ਹੱਕ 'ਚ ਮੰਨੋਗੇ ED ਵੱਲੋਂ, ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੀ ਪਰਸੈਂਟੇਜ ਜਿਹੜੀ ਆ 90% ਪਹੁੰਚ ਗਈ ਜੀ, ਸਕਸੈਸ ਰੇਟ ਜਿਹੜਾ ਇੰਨਾ ਹੋ ਗਿਆ।
ਜੀ
ਟੋਟਲ 5000 ਜਾਂ 6000 ਦੇ ਨੇੜੇ ਜਿਹੜੇ ਕੇਸ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਵਿੱਚ ਚੱਲ ਰਹੇ ਨੇ, ਜਾਂ ਦੂਸਰੇ ਬੰਨੇ ਇਹਦੀ ਪੈਰਲਲ ਬਾਡੀ ਜਿਹੜੀ ਹੈ ਉਹ CBI ਹੈ, ਤਾਂ ਫਿਰ ਉਹਨਾਂ ਦਾ ਸਕਸੈਸ ਰੇਟ ਕੀ ਹੈ ਟੋਟਲ ਕੇਸਿਸ ਦਾ? ਕਿਉਂ ਇਹ ਐਨਫੋਰਸਮੈਂਟ ਡਾਇਰੈਕਟੋਰੇਟ ਜਿੰਨੇ ਵੀ ਕੇਸ ਦਰਜ ਕਰਦੀ ਹੈ, ਇਹਨਾਂ ਨੂੰ ਲਮਕਾਉਣ ਵਾਲੇ ਪਾਸੇ ਕਿਉਂ ਜਾ ਰਹੀ ਹੈ? ਅੱਜ ਆਪਾਂ ਜੇ ਪਾਰਟਿਕੂਲਰਲੀ ਜਿਸ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲ ਕਰਨੀ ਚਾਹੁੰਦੇ ਹਾਂ, ਦਿੱਲੀ ਦੀ ਸ਼ਰਾਬ ਪਾਲਿਸੀ ਜਿਹੜੀ 2022 ਦੀ ਗੱਲ ਆ, ਹੁਣ ਤਾਂ 24 ਆ ਗਿਆ, ਨਵੀਂ ਹੋਰ ਬਣ ਗਈ ਹੋਣੀ ਹੈ। ਦੇਖੋ, ਦਿੱਲੀ ਦੀ ਜਿਹੜੀ ਐਕਸਾਈਜ਼ ਪਾਲਿਸੀ ਹੈ, ਉਹ ਜਿਸ ਤਰ੍ਹਾਂ ਆਮ ਕਿਸੇ ਹੋਰ ਸੂਬੇ ਦੇ ਵਿੱਚ ਆਏ ਸਾਲ ਐਕਸਾਈਜ਼ ਪਾਲਿਸੀ ਚੇਂਜ ਹੁੰਦੀ ਹੈ, ਦਿੱਲੀ ਦੇ ਵਿੱਚ ਵੀ ਚੇਂਜ ਹੋਈ। ਔਰ ਦਿੱਲੀ ਦੇ ਵਿੱਚ ਜਦੋਂ ਇਹ ਐਕਸਾਈਜ਼ ਪਾਲਿਸੀ ਚੇਂਜ ਹੋਈ, ਰੈਵਨਿਊ 'ਚ ਬਹੁਤ ਵੱਡਾ ਵਾਧਾ ਹੋਇਆ, ਇਹ ਨਹੀਂ ਹੈਗਾ ਵੀ ਉੱਥੇ ਘਾਟਾ ਹੋਇਆ। ਦੂਸਰਾ ਇੱਕ ਹੋਰ ਪ੍ਰਚਾਰ ਕੀਤਾ ਜਾ ਰਿਹਾ ਜਿਹੜਾ ਖਾਸ ਕਰਕੇ ਜਿਹੜਾ ਇਹਨਾਂ ਦਾ ਉਹ ਇੱਕ ਗਾਇਕ MP ਹੈਗਾ ਦਿੱਲੀ ਤੋਂ, ਕਨ੍ਹਈਆ ਕੁਮਾਰ, ਜਿਹਦੇ ਖਿਲਾਫ ਦੋਨੇ ਆਪਸ 'ਚ ਲੜ ਰਹੇ ਨੇ, ਕਿ ਆਪਣਾ ਜਿਹੜਾ ਫਿਲਮ ਐਕਟਰ ਹੈ ਜਿਹੜਾ, ਉਹ ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ ਹੁੰਦਾ ਆਪਣਾ ਇਹਦੇ ਬਾਰੇ, ਜਿਹੜੀ ਦਿੱਲੀ ਦੀ ਵੀ ਠੇਕਿਆਂ ਦੀ ਗਿਣਤੀ ਵਧਾਤੀ।
ਜੀ
ਮੈਂ ਇਹ ਵੀ ਸਾਰਾ ਸਰਚ ਕੀਤਾ ਹੈਗਾ, ਠੇਕਿਆਂ ਦੀ ਗਿਣਤੀ ਉੱਥੇ ਘਟੀ ਹੈ, ਦਿੱਲੀ 'ਚ ਵਧੀ ਨਹੀਂ ਹੈ। ਕੋਈ ਸ਼ਰਾਬ ਦੇ ਨਾਲ ਸ਼ਰਾਬ ਦੀ ਬੋਤਲ ਫਾਲਤੂ ਨਹੀਂ ਹੈ, ਉਹਨਾਂ ਨੇ ਰੇਟ ਘੱਟ ਕੀਤਾ ਸੀਗਾ। ਸੋ ਇਹ ਸਾਰਾ ਕੁਝ ਕੂੜ ਪ੍ਰਚਾਰ ਕੀਤਾ ਜਾ ਰਿਹਾ। ਦੂਸਰੀ ਗੱਲ ਆ ਰਹੀ ਹੈ ਘੁਟਾਲੇ ਵਾਲੇ ਪਾਸੇ, ਜਿਹੜਾ ਲਫ਼ਜ਼ ਘੁਟਾਲੇ ਦੀ ਵਰਤੋਂ ਕੀਤੀ ਜਾ ਰਹੀ ਹੈ, ਵੀ ਜਿਹੜਾ ਸੁਪਰੀਮ ਕੋਰਟ 'ਚ ਵੀ ਚਰਚਾ ਹੋਈ, ਜਿਹਦੇ ਵਿੱਚ 100 ਕਰੋੜ ਦਾ ਜ਼ਿਕਰ ਵੀ ਆ ਗਿਆ ਵੀ ਇਹ ਗੋਆ ਦੀ ਇਲੈਕਸ਼ਨ 'ਚ ਵਰਤਿਆ ਗਿਆ।
ਮਨੋਜ ਤਿਵਾੜੀ ਜੀ।
ਦੇਖੋ, ਮਨੀਸ਼ ਸਿਸੋਦੀਆ ਨੂੰ ਫੜੇ ਨੂੰ ਅੱਜ ਕਿੰਨੀ ਦੇਰ ਹੋ ਗਈ ਹੈ, ਸਾਲ ਤੋਂ ਵੱਧ ਸਮਾਂ ਹੋ ਗਿਆ। ਇਹਨਾਂ ਨੇ ਮਨੀ ਟ੍ਰੇਲ ਨਹੀਂ ਲੱਭੀ ਉਹਦੀ, ਨਾ ਹੀ ਕੇਸ ਨੂੰ ਟ੍ਰਾਇਲ ਕੋਰਟ ਦੇ ਵਿੱਚ ਪੇਸ਼ ਕੀਤਾ। ਇਹ ਤਾਂ ਕਿਸੇ ਕੇਸ ਦੇ ਵਿੱਚ ਸੁਣਿਆ ਹੀ ਨਹੀਂ ਭੰਗੂ ਸਾਹਿਬ ਅਸੀਂ ਵੀ ਇੱਕ ਇੱਕ ਕੇਸ ਦੀ ਜਿਹੜੀ ਪੜਤਾਲ ਹੀ ਇੰਨਾ ਲੰਬਾ ਸਮਾਂ ਚੱਲਦੀ ਰਹੇ। ਆਫਟਰ ਆਲ ਤੁਸੀਂ ਕਦੇ ਤਾਂ ਉਸ ਕੇਸ ਨੂੰ ਟ੍ਰਾਇਲ ਕੋਰਟ ਦੇ ਵਿੱਚ ਲੈ ਕੇ ਆਓਗੇ, ਤਾਂ ਕਿ ਜਿਹੜੇ ਸਬੂਤ ਤੁਸੀਂ ਇੰਨੇ ਲੰਬੇ ਸਮੇਂ ਦੇ ਵਿੱਚ ਇਕੱਠੇ ਕੀਤੇ ਨੇ, ਉਹ ਸਬੂਤ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਆਪਣਾ ਦੋਸ਼ੀ ਕਰਮਚਾਰੀ ਹੈ ਜਾਂ ਦੋਸ਼ੀ ਬੰਦਾ ਹੈ ਉਹਨੂੰ ਸਜ਼ਾ ਮਿਲ ਸਕੇ। ਕਿਉਂ ਨਹੀਂ ਲੈ ਕੇ ਆ ਰਹੇ? ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਜ਼ਿਕਰ ਕੀਤਾ ਸੀਗਾ ਵੀ ਜਦੋਂ ਮਨੀਸ਼ ਸਿਸੋਦੀਆ ਦੇ ਘਰੇ ਛਾਪਾ ਪਿਆ, ਕੋਈ ਉਹਦੇ ਕੋਲ ਪੈਸਾ ਨਹੀਂ ਫੜਿਆ ਗਿਆ, ਸਾਰੇ ਉਹਦੇ ਬੈਂਕ ਅਕਾਊਂਟਸ ਫਰੋਲੇ ਗਏ, ਬਲਕਿ ਉਹਦਾ ਇੱਕ ਪ੍ਰਾਪਰਟੀ ਵੀ ਜ਼ਬਤ ਕੀਤੀ ਹੈ ਜਿਹੜੀ ਮਨੀਸ਼ ਸਿਸੋਦੀਆ ਨੇ ਸਿਆਸਤ ਦੇ ਵਿੱਚ ਆਉਣ ਤੋਂ ਪਹਿਲਾਂ ਦੀ ਖਰੀਦੀ ਹੋਈ ਹੈ। ਉਹ ਵੀ ਇਹਨਾਂ ਨੇ, ਉਹ ਚਲੋ ਉਹ ਵੀ ਕੋਰਟ 'ਚ ਕੇਸ ਚੱਲ ਰਿਹਾ ਹੈਗਾ, ਉਹ ਬਾਅਦ ਚ ਹੋ ਜਾਏਗਾ। ਤੇ ਜੇ ਉਹਦੇ ਲੋਕਰ ਦੇ ਵਿੱਚ ਛਾਪਾ ਮਾਰਿਆ ਤੇ ਇੱਕ ਛੁਣਛੁਣਾ ਮਿਲਿਆ ਜੀ। ਸੋ ਇਹ ਔਨ ਰਿਕਾਰਡ ਦਰਜ ਹੈ ਮਨੀਸ਼ ਸਿਸੋਦੀਆ ਦੀ ਜਿਹੜੀ ਪੜਤਾਲ ਚੱਲ ਰਹੀ ਹੈ ਔਰ ਹਾਲੇ ਤੱਕ ਪੜਤਾਲ ਹੀ ਚੱਲੀ ਜਾ ਰਹੀ ਹੈ। ਤੁਸੀਂ ਇੱਕ ਸ਼ਰੀਫ ਆਦਮੀ ਨੂੰ ਜਿਹੜਾ ਐਮਐਲਏ ਆ, ਡਿਪਟੀ ਸੀਐਮ ਹੈ, ਮਿਨਿਸਟਰ ਹੈ, ਤੁਸੀਂ ਉਹਨੂੰ ਚੱਕ ਕੇ ਇਨਕੁਆਇਰੀ ਦੇ ਨਾਂ ਦੇ ਉੱਤੇ ਜੇਲ੍ਹ ਚ ਬੰਦ ਕਰੋਗੇ ਜੀ? ਭਾਵੇਂ ਉਹਦੀ ਘਰ ਵਾਲੀ ਬਿਮਾਰ ਹੈ ਜਾਂ ਜੋ ਮਰਜ਼ੀ ਹੋ ਜਾਵੇ। ਫਿਰ ਕਿਸੇ ਵੀ ਹਰ ਜਿਹੜੇ ਇਹਨਾਂ ਨੇ ਜਿਹੜੇ ਟਰਨ ਆਊਟਸ ਨੇ, ਜਿਹੜੇ ਸਰਕਾਰੀ ਗਵਾਹ ਬਣ ਜਾਂਦੇ ਨੇ, ਉਹ ਸਰਕਾਰੀ ਗਵਾਹ ਜਿੰਨੇ ਵੀ ਬਣੇ ਨੇ, ਦੋ ਤਾਂ ਰੈਡੀ ਨੇ, ਤੀਜੀ ਕੀ ਕਵਿਤਾ ਹੈਗੀ ਹੈ। ਹੁਣ ਗੱਲ ਇਹ ਹੈ ਜੀ ਵੀ ਉਹ ਜਿਹੜੇ ਗਵਾਹ ਬਣੇ ਸਰਕਾਰੀ, ਉਹਨਾਂ ਦੇ ਪਹਿਲੇ ਬਿਆਨ ਕੀ ਨੇ? ਹੁਣ ਇੱਕ ਰੈਡੀ ਦੇ ਤਾਂ ਟੋਟਲ 15 ਦੇ ਨੇੜੇ ਬਿਆਨ ਨੇ, ਜਿਨ੍ਹਾਂ ਚੋਂ 14 ਦਾ ਬਿਆਨ ਉਹਦੇ ਇਹ ਨੇ ਵੀ ਮੈਂ ਤਾਂ ਕੇਜਰੀਵਾਲ ਨੂੰ ਜਾਣਦਾ ਹੀ ਨਹੀਂ ਆ, ਮੇਰਾ ਕੋਈ ਰੋਲ ਨਹੀਂ ਹੈ ਕੇਜਰੀਵਾਲ ਦਾ। 15ਵੇਂ ਜਾ ਕੇ ਉਹ ਕਹਿੰਦਾ ਹਾਂ ਜੀ ਹਾਂ, ਕੇਜਰੀਵਾਲ ਦੇ ਸਾਹਮਣੇ ਹੀ ਇਹ ਪਾਲਿਸੀ ਬਣੀ ਸੀ। ਇਹ ਕਿਸ ਤਰ੍ਹਾਂ ਹੋ ਸਕਦਾ ਜੀ? ਸੋ ਪਹਿਲਾਂ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਮਨੀਸ਼ ਸਿਸੋਦੀਆ ਨੂੰ, ਜਿਹੜਾ ਹਾਲੇ ਵੀ ਜੇਲ੍ਹ ਦੇ ਵਿੱਚ ਹੈ। ਦੂਸਰਾ ਉਸ ਤੋਂ ਬਾਅਦ ਸੰਜੇ ਸਿੰਘ। ਹੁਣ ਸੰਜੇ ਸਿੰਘ ਦਾ ਹਾਲਾਂਕਿ ਪਹਿਲਾਂ ਕੋਰਟ ਦੇ ਵਿੱਚ ਆਲਰੇਡੀ ਕੇਸ ਚਲਾ ਗਿਆ ਸੀਗਾ ਵੀ ਸੰਜੇ ਸਿੰਘ ਦਾ ਨਾਮ ਗਲਤੀ ਨਾਲ ਲਿਖਿਆ ਗਿਆ, ਲੇਕਿਨ ਫਿਰ ਇਹਨਾਂ ਨੇ ਕਿਸੇ ਗਵਾਹ ਤੋਂ ਕਹਾ ਕੇ ਵੀ ਸੰਜੇ ਸਿੰਘ ਵੀ ਉੱਥੇ ਹਾਜ਼ਰ ਸੀ। ਇਹ ਕੀ ਗੱਲ ਬਣੀ? ਹਾਜ਼ਰ ਦਾ ਮਤਲਬ, ਇਹਦਾ ਮਤਲਬ ਇੱਕ ਗਵਾਹ ਜੋ ਮਰਜ਼ੀ ਕਹਿ ਲਵੇ। ਅੱਜ ਮੈਂ ਇਲਜ਼ਾਮ ਲਾਉਣਾ ਬਈ ਜਿਹੜੀ ਸੈਂਟਰ ਗਵਰਨਮੈਂਟ ਨੇ ਇੱਕ ਪੁਲ ਬਣਾਇਆ, ਉਹਦੇ ਵਿੱਚੋਂ 33,834 ਕਰੋੜ ਰੁਪਏ ਦਾ ਘੁਟਾਲਾ ਕੀਤਾ, ਔਰ ਉਹ ਘੁਟਾਲਾ ਇਹਨਾਂ ਨੇ ਸਾਰੇ ਭਾਰਤ ਦੇ ਵਿੱਚ ਜਿਹੜੇ ਜਨਸੰਘ ਦੇ ਦਫ਼ਤਰ ਬਣੇ ਨੇ ਬੀਜੇਪੀ ਦੇ, ਉਹਦੇ ਵਿੱਚੋਂ ਪੈਸੇ ਵਰਤ ਲਏ ਜੀ। ਤਾਂ ਬਿਆਨ ਮੈਂ ਦੇ ਰਿਹਾ ਜੀ, ਉਹ ਕਰ ਲੈਣਗੇ ਜੀ, ਉਹਦੇ ਉਸ ਬਿਆਨ ਦੇ ਉੱਤੇ ਮੋਦੀ ਨੂੰ ਗ੍ਰਿਫਤਾਰ ਕਰਨਗੇ। ਬਲਕਿ ਇਹ ਬੜੀ ਇੱਕ ਹਾਸੋਹੀਣੀ ਤੇ ਯੂਜ਼ਲੈਸ ਜਿਹੀ ਗੱਲ ਹੈਗੀ ਹੈ, ਜਦੋਂ ਇਹਨਾਂ ਨੇ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਔਰ ਬਾਅਦ ਦੇ ਵਿੱਚ ਕੋਰਟ ਨੂੰ ਛੱਡਣਾ ਪਿਆ, ਲੇਕਿਨ ਉਹਦੇ ਵੀ 6 ਮਹੀਨੇ ਉਹਨਾਂ ਨੂੰ ਤੁਸੀਂ ਜੇਲ੍ਹ 'ਚ ਧੱਕਤਾ। ਇਹੀ ਗੱਲ ਕੇਜਰੀਵਾਲ ਸਾਹਿਬ ਦੀ ਹੈ। ਜ਼ਿਆਦਾ ਚਰਚਾ ਇੱਕ ਤਾਂ ਗੋਦੀ ਮੀਡੀਆ ਸਾਰਾ ਜਿੰਨਾ ਵੀ ਹੈ, ਭੰਗੂ ਸਾਹਿਬ ਅੱਜ ਮੈਂ ਤੁਹਾਡੇ ਚੈਨਲ ਤੇ ਦੱਸ ਰਿਹਾ, ਮੈਂ ਟੀਵੀ ਲਾਏ ਨੂੰ ਮੈਨੂੰ 1 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਮੈਂ ਨਹੀਂ ਆਪਣਾ ਟੀਵੀ ਕਦੇ ਲਾਇਆ। ਆਪਣੇ ਫੋਨ ਦੇ ਵਿੱਚ ਜੋ YouTube channel ਜਿੰਨੇ ਵੀ ਨੇ, ਜੋ ਖਬਰਾਂ ਆ ਜਾਂਦੀਆਂ ਨੇ, ਉਹ ਮਾੜਾ ਮੋਟਾ ਸੁਣ ਲਈਦਾ, ਉਹਦੇ ਨਾਲ ਹੀ ਆਪਣੀ ਜਾਣਕਾਰੀ 'ਚ ਵਾਧਾ ਕਰ ਰਹੇ ਹਾਂ, ਜਾਂ ਅਖਬਾਰਾਂ ਰਾਹੀਂ ਜਾਂ ਤੁਹਾਡੇ ਵਰਗੇ ਸੱਜਣਾਂ ਦੇ ਨਾਲ ਗੱਲਬਾਤ ਰਾਹੀਂ।
ਪਰ ਜਿਹੜੇ ਜਿੰਨੇ ਵੀ ਚੈਨਲ ਨੇ ਉਹ ਸਾਰੇ ਹੀ ਚੈਨਲ ਇਸ ਗੱਲ ਦਾ ਕੂੜ ਪ੍ਰਚਾਰ ਕਰ ਰਿਹਾ, केजरीवाल करप्ट है, केजरीवाल को इस्तीफा देना चाहिए, जेल में से सरकार कैसे चल सकती है। ਕਿਉਂ ਜੀ? ਅੱਜ ਕੱਲ ਤਾਂ ਇਲੈਕਸ਼ਨ ਕੋਡ ਲੱਗਿਆ ਹੋਇਆ, ਕੋਈ ਤੁਸੀਂ ਪਾਲਿਸੀ ਡਿਸੀਜਨ ਲੈ ਹੀ ਨਹੀਂ ਸਕਦੇ, ਤੇ ਕੇਜਰੀਵਾਲ ਜੀ ਦੇ ਕੋਲ ਤਾਂ ਕੋਈ ਮਹਿਕਮਾ ਹੀ ਨਹੀਂ ਹੈ, ਤੇ ਫਿਰ ਉਹ ਸਰਕਾਰ ਦਾ ਮਤਲਬ ਉਹਨਾਂ ਦੇ ਕਿਹੜੀ ਫਾਈਲ ਤੇ ਸਾਈਨ ਹੋਣੇ ਆ ਜੀ? ਕੋਈ ਪਾਲਿਸੀ ਵਾਲੀ ਸਾਈਨ ਫਾਈਲ ਜਾਣੀ ਨਹੀਂ ਹੈ, ਕਿਉਂਕਿ ਇਲੈਕਸ਼ਨ ਕੋਡ ਆ 5 ਜੂਨ ਤੱਕ, ਜਿਹਦੇ ਉੱਤੇ ਕੇਜਰੀਵਾਲ ਜੀ ਦੇ ਸਾਈਨ ਹੋਣ। ਮਿਨਿਸਟਰ ਉਹ ਕਿਸੇ ਚੀਜ਼ ਦੇ ਹੈ ਨਹੀਂ, ਕੈਬਨਿਟ ਮੀਟਿੰਗ ਹੋਣੀ ਨਹੀਂ, ਬਸ ਸਾਰੀ ਦਿਹਾੜੀ ਟੀਵੀ ਦੇ ਉੱਤੇ ਇੱਕੋ ਗੱਲ ਦਾ ਪ੍ਰਚਾਰ ਇਹ ਲੋਕ ਕਰੀ ਜਾਣਗੇ, ਜੇਲ੍ਹ ਮੇਂ ਸੇ ਸਰਕਾਰ ਕੈਸੇ ਚਲੇਗੀ ਜੀ, ਜੇਲ੍ਹ ਵਿੱਚ। ਜੇ ਜੇਲ੍ਹ ਦੇ ਵਿੱਚ ਬੈਠ ਕੇ ਲੋਕ ਚੋਣਾਂ ਲੜ ਸਕਦੇ ਨੇ, ਨੋਮੀਨੇਸ਼ਨ ਫਾਈਲ ਕਰ ਸਕਦੇ ਨੇ, ਤਾਂ ਫਿਰ ਜੇਲ੍ਹ ਦੇ ਵਿੱਚੋਂ ਤੁਸੀਂ ਇੱਕ ਸ਼ਰੀਫ ਬੰਦੇ ਨੂੰ, ਜਿਹੜਾ ਇੱਕ ਸਟੇਟ ਦਾ ਸੀਐਮ ਹੈ, ਉਹਨੂੰ ਤੁਸੀਂ ਇਨਕੁਆਰੀ ਦੇ ਨਾਂ ਦੇ ਉੱਤੇ ਜੇਲ੍ਹ 'ਚ ਰੱਖੋਗੇ, ਉਹਨੂੰ ਕਿਹੜਾ ਸਜ਼ਾ ਹੋਈ ਹੈ? ਜਾਂ ਤਾਂ ਕੇਜਰੀਵਾਲ ਜੀ ਨੂੰ ਕੋਈ ਸਜ਼ਾ ਹੋਈ ਹੋਈ ਹੋਵੇ, ਉਹ ਤਾਂ ਅੰਡਰ ਟ੍ਰਾਇਲ ਵੀ ਨਹੀਂ, ਅੰਡਰ ਇਨਕੁਆਰੀ ਚੱਲ ਰਹੇ ਨੇ ਜੀ। ਤੁਸੀਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮਨੀ ਟ੍ਰੇਲ ਦੀ, ਨਾ ਉਹ ਸਿਸੋਦੀਆ ਜੀ ਦੇ ਕੇਸ ਦੇ ਵਿੱਚ, ਨਾ ਸੰਜੇ ਸਿੰਘ ਦੇ ਕੇਸ ਦੇ ਵਿੱਚ, ਤੇ ਨਾ ਹੀ ਕੇਜਰੀਵਾਲ ਜੀ ਦੇ ਕੇਸ ਦੇ ਵਿੱਚ ਮਨੀ ਟ੍ਰੇਲ ਤਾਂ ਹੈ ਹੀ ਨਹੀਂ ਹੈ ਵੀ ਆਹ ਇੰਨੇ ਪੈਸੇ ਜੀ ਜਦੋਂ ਇਹਨਾਂ ਦੇ ਘਰੇ ਛਾਪਾ ਮਾਰਿਆ ਸਾਨੂੰ ਨਕਦ ਮਿਲੇ, ਜਾਂ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਸੀਗੇ, ਜਾਂ ਫਿਰ ਇਹ ਗੋਆ ਦੇ ਵਿੱਚ ਪ੍ਰਚਾਰ ਕਰਨ ਜਾ ਰਹੇ ਸੀ ਤੇ ਇਹਨਾਂ ਦੀ ਕਾਰ ਦੇ ਵਿੱਚੋਂ, ਇਹਨਾਂ ਦੇ ਹੈਲੀਕਾਪਟਰ ਚੋਂ, ਇਹਨਾਂ ਦੇ ਫਲਾਣੀ ਚੀਜ਼ ਦੇ ਵਿੱਚੋਂ ਇੰਨੇ ਪੈਸੇ ਫੜੇ ਗਏ। ਕਿਤੇ ਨਾ ਕਿਤੇ ਤਾਂ ਕਹਿਣਗੇ ਨਾ ਵੀ ਇਹ 100 ਕਰੋੜ ਜਿਹੜਾ ਹੈ ਕਿੱਥੋਂ ਆਇਆ, ਜਾਂ ਇਹਨਾਂ ਨੇ ਉਸ 100 ਕਰੋੜ ਦੀ ਗਿਣਤੀ ਮਿਣਤੀ ਕੀਤੀ ਕਿਵੇਂ? ਕਿਉਂਕਿ ਗੋਆ ਦੀਆਂ ਜਿਹੜੀਆਂ ਅਸੀਂ ਚੋਣਾਂ ਲੜੀਆਂ, ਕਿਹੜੇ ਸਾਡੇ ਕੈਂਡੀਡੇਟ ਨੇ ਆਪਣੀ ਅਸੈਂਬਲੀ ਦੀ ਚੋਣ ਲੜੀ ਹੋਊਗੀ, ਉਹਨੇ ਆਪਣਾ ਹਿਸਾਬ ਕਿਤਾਬ ਜਿੰਨਾ 28 ਲੱਖ ਮੇਰੇ ਖਿਆਲ ਮੈਕਸਿਮਮ ਲਿਮਟ ਹੁੰਦੀ ਹੈ ਅਸੈਂਬਲੀ ਚੋਣ ਦੀ, ਅਗਲੇ ਨੇ ਹਿਸਾਬ ਕਿਤਾਬ ਦੇ ਦਿੱਤਾ ਹੋਣਾ ਔਰ ਸਾਰਾ ਅਕਾਊਂਟ ਪਈ ਹੁੰਦਾ, ਔਰ ਉਹ ਸਾਰਾ ਉਹਦੇ ਨੋਨ ਸੋਰਸਸ ਆਫ ਇਨਕਮ ਤੋਂ ਹੁੰਦਾ। ਔਰ ਉਸ ਇਲੈਕਸ਼ਨ ਦੇ ਦੌਰਾਨ ਭੰਗੂ ਸਾਹਿਬ ਇੱਕ ਵੀ ਕੰਪਲੇਂਟ ਚੋਣ ਕਮਿਸ਼ਨ ਕੋਲ ਨਹੀਂ ਹੈ ਜਿਹਦੇ ਵਿੱਚ ਇਹ ਲਿਖਿਆ ਹੋਵੇ ਵੀ ਆਹ ਇਸ਼ਤਿਹਾਰ ਜਿਹਦੇ ਉੱਤੇ ਪਬਲਿਸ਼ਰ ਦਾ ਨਾਂ ਹੈ ਨਹੀਂ ਸੀ ਔਰ ਇਹ ਰਿਗਾਰਡਿੰਗ ਆਮ ਆਦਮੀ ਪਾਰਟੀ ਦੀ ਚੋਣ ਦੇ ਸੰਬੰਧ, ਇੱਕ ਵੀ ਸ਼ਿਕਾਇਤ ਨਹੀਂ ਇਹੋ ਜਿਹੀ ਕੋਈ ਪਾਈ ਗਈ। ਫਿਰ ਮਨੀ ਟ੍ਰੇਲ ਕਿੱਥੇ ਹੈ ਜੀ? ਕਿੱਥੋਂ ਪੈਸਾ 100 ਕਰੋੜ ਆਇਆ? ਜਿਨ੍ਹਾਂ ਨੇ ਬਿਆਨ ਦਿੱਤੇ ਨੇ, ਜਿਹੜੇ ਟਰਨ ਅਪਰੂਵਰ ਬਣੇ ਨੇ, ਜਿਹੜੇ ਟਰਨ ਕੋਟਸ ਨੇ, ਜਿਹੜੇ ਅਪਰੂਵਰ ਬਣ ਗਏ ਨੇ, ਬਾਅਦ ਦੇ ਵਿੱਚ ਸਰਕਾਰੀ ਗਵਾਹ ਬਣੇ ਨੇ, ਉਹ ਆਫਟਰ ਆਲ ਉਹਨਾਂ ਦੀ ਗਵਾਹੀ ਦੇ ਵਿੱਚੋਂ ਕਿਤੋਂ ਇਹ ਝਲਕ ਤਾਂ ਪਵੇ ਵੀ ਹਾਂ ਜੀ ਹਾਂ ਅਸੀਂ ਹਾਜ਼ਰ ਸੀ ਜਦੋਂ ਇਹ ਪੈਸਿਆਂ ਦਾ ਲੈਣ ਦੇਣ ਹੋਈ ਗੱਲ, ਔਰ ਇਹਦੇ ਫਲਾਣੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਹੋਏ, ਜਾਂ ਅਸੀਂ ਚੈੱਕ ਦਿੱਤਾ, ਜਾਂ ਆਹ ਗੱਲ ਹੋਈ।
ਇੱਕ ਵੀ ਚੀਜ਼ ਹਾਲੇ ਤੱਕ ਮਨੀ ਟ੍ਰੇਲ ਦੇ ਸਬੂਤ ਵਜੋਂ ਪੇਸ਼ ਨਹੀਂ ਕੀਤੀ ਜਾ ਸਕੀ। ਤਾਂ ਕਿਸ ਤਰ੍ਹਾਂ ਦੀ ਇਹ ਐਕਸਾਈਜ਼ ਪਾਲਿਸੀ ਹੈ? ਅੱਜ ਕੇਜਰੀਵਾਲ ਜੀ ਨੂੰ ਬਾਰ-ਬਾਰ ਮਤਲਬ ਕਿ ਅੱਛਾ ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਹੱਦ ਦੀ ਹੱਦ ਕੇਜਰੀਵਾਲ ਜੀ ਤੇ ਸੰਜੇ ਆਪਣੀ ਭਗਵੰਤ ਮਾਨ ਦੀ ਜਿਹੜੀ ਮੁਲਾਕਾਤ ਕਰਵਾਈ ਗਈ, ਉਹਦੇ ਵਿੱਚ ਸ਼ੀਸ਼ੇ ਦੀ ਦੀਵਾਰ ਖੜੀ ਕੀਤੀ ਗਈ, ਜਿਵੇਂ ਉਹ ਹਾਰਡਕੋਰ ਮੁਲਜ਼ਮ ਹੋ। ਸੋ ਇਹ ਗੱਲ ਮਤਲਬ ਕਿ ਨਾ ਇਹ ਗੱਲਾਂ ਸਾਰੀਆਂ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦੇ ਉਲਟ ਨੇ ਸਾਰੀਆਂ। ਮਤਲਬ ਕਿ ਇੱਥੋਂ ਸਾਫ਼ ਪਤਾ ਲੱਗਦਾ ਹੈਗਾ ਵੀ ਬੀਜੇਪੀ ਹੜਬੜਾ ਚੁੱਕੀ ਹੈ। ਇਹਨਾਂ ਚੋਣਾਂ ਦੇ ਵਿੱਚ ਕੀ ਹੋਣਾ, ਚਲੋ ਇਹ ਤਾਂ ਵਕਤ ਹੀ ਦੱਸੇਗਾ, ਮੈਂ ਜ਼ਿਆਦਾ ਕੋਈ ਇੰਨੀ ਵਧਾ ਚੜਾ ਕੇ ਗੱਲ ਨਹੀਂ ਕਹਿੰਦਾ, ਲੇਕਿਨ ਜਿੰਨੇ YouTube channels ਤੋਂ ਅਸੀਂ ਡਾਟਾ ਇਕੱਠਾ ਕਰ ਰਹੇ ਹਾਂ ਜਾਂ ਮੈਂ ਦੇਖ ਰਿਹਾ ਵਾਂ, ਉਹ ਸਾਰਿਆਂ ਤੋਂ ਹੀ ਇਹ ਪਤਾ ਲੱਗਦਾ ਹੈ ਐਤਕੀ ਹਾਲਾਤ ਬਦਲਣਗੇ। ਯੂਪੀ ਬਿਹਾਰ ਦੀ ਪੋਜੀਸ਼ਨ ਵੀ ਚੇਂਜ ਹੋਏਗੀ। ਜਿਹੜਾ ਇੰਡੀਆ ਗਠਬੰਧਨ ਹੈਗਾ ਉਹ ਇਸ ਵੇਲੇ ਉੱਤੇ ਚੱਲ ਰਿਹਾ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ। ਇੱਕ ਗੱਲ ਜ਼ਰੂਰ ਹੈ ਵੀ ਬੀਜੇਪੀ ਦੇ ਦਿਮਾਗ ਦੇ ਵਿੱਚ ਜਿਹੜੀ ਆਉਣ ਵਾਲੇ ਸਮੇਂ ਲਈ ਪਾਲਿਸੀ ਬਣ ਚੁੱਕੀ ਹੈ, ਉਹ ਇੱਕੋ ਹੀ ਗੱਲ ਇਹ ਹੈ ਵੀ ਲੋਕਤੰਤਰ ਨਹੀਂ ਅਸੀਂ ਚੱਲਣ ਦੇਣਾ। ਕਿਉਂਕਿ ਆਹ ਤੁਹਾਡੇ ਸਾਹਮਣੇ ਹੀ ਹੈ, ਜਿਹੜੇ ਸਾਡੇ ਮੇਨ ਚੋਣ ਪ੍ਰਚਾਰਕ ਸੀਗੇ, ਪਹਿਲਾਂ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਇਹਨਾਂ ਨੂੰ ਕਰ ਲਿਆ ਕੇਜਰੀਵਾਲ ਜੀ ਨੂੰ। ਤੇ ਅਸੀਂ ਜਿੰਨੀਆਂ ਵੀ ਸੀਟਾਂ ਤੇ ਲੜ ਰਹੇ ਹਾਂ ਜਾਂ ਅਸੀਂ ਇੰਡੀਆ ਗਠਬੰਧਨ ਲਈ ਪ੍ਰਚਾਰ ਕਰਨਾ ਸੀ ਕਿਤੇ ਪੰਜਾਬ ਨੂੰ ਛੱਡ ਕੇ ਦੂਜੀ ਸਟੇਟ ਦੇ ਵਿੱਚ, ਉਹ ਤਾਂ ਉਹ ਜਾ ਹੀ ਨਹੀਂ ਸਕਦੇ ਹੁਣ, ਨਾ ਹੀ ਕੋਰਟ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਇਜਾਜ਼ਤ ਦਿੱਤੀ ਹੈ। ਸੋ ਕਹਿਣ ਦਾ ਭਾਵ ਹੈ ਵੀ ਬੀਜੇਪੀ ਬਹੁਤ ਅਨਡੈਮੋਕ੍ਰੈਟਿਕ ਐਂਡ ਜਿਹੜਾ ਲੋਕਤੰਤਰ ਦਾ ਘਾਣ ਕਰ ਰਹੀ ਹੈ ਤੇ ਦਿਮਾਗ ਦੇ ਵਿੱਚ ਉਹਨਾਂ ਦੇ ਇੱਕੋ ਹੀ ਗੱਲ ਚੱਲ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਤਾਂ ਹੀ ਉਹ ਇੱਕ ਦੇਸ਼ ਇੱਕ ਚੋਣ ਦੀ ਗੱਲ ਕਰਦੇ ਨੇ। ਐਕਚੁਅਲੀ ਉਹ ਚੋਣ ਹੋਣੀ ਉਹ ਨਹੀਂ, ਉਹ ਪੁਤੀਨ ਸਿਸਟਮ ਹੋਊਗਾ ਰਸ਼ੀਆ ਵਾਲਾ, ਵੀ ਪੁਤੀਨ ਕਦੇ ਪ੍ਰਾਈਮ ਮਿਨਿਸਟਰ ਬਣ ਗਿਆ, ਕਦੇ ਪ੍ਰੈਜ਼ੀਡੈਂਟ ਬਣ ਗਿਆ, ਫਰਜ਼ੀਵਾੜਾ ਚੋਣਾਂ ਦੇ ਵਿੱਚ, ਵੋਟਾਂ 'ਚ ਫਰਜ਼ੀਵਾੜਾ। ਤਾਂ ਹੀ ਇਹ ਆਹ ਨਹੀਂ ਚੇਂਜ ਕਰ ਰਹੇ ਈਵੀਐਮ। ਦੁਨੀਆ ਦੇ ਵਿੱਚ ਇੱਕੋ ਹੀ ਇੱਕ ਦੇਸ਼ ਹੈ ਜਿਹਦੇ ਵਿੱਚ ਈਵੀਐਮ ਦੀ ਵਰਤੋਂ ਹੈ। ਇਹ ਕਹਿੰਦੇ ਆ ਜੀ ਬੜੀ ਵੱਡੀ ਡੈਮੋਕ੍ਰੇਸੀ ਹੈ, ਚਾਈਨਾ ਦੇ ਬਰਾਬਰ ਦੀ ਹੈ ਇਹ। ਚਾਈਨਾ ਦੇ ਵਿੱਚ ਈਵੀਐਮ ਦੀ ਵਰਤੋਂ ਨਹੀਂ ਹੋ ਰਹੀ, ਉਹਨਾਂ ਦੀ ਪਾਪੂਲੇਸ਼ਨ ਵੀ ਸਾਡੇ ਜਿੰਨੀ ਹੋ ਆ। ਸੋ ਮੇਰੇ ਕਹਿਣ ਦਾ ਭਾਵ ਹੈ ਵੀ ਜਿਹੜੀ ਇਹ ਈਡੀ ਪਾਲਿਸੀ ਦੇ ਨਾਂ ਦੇ ਉੱਤੇ ਇਹਨਾਂ ਨੇ ਕੇਜਰੀਵਾਲ ਜੀ ਨੂੰ ਬਦਨਾਮ ਕਰਨ ਦੀ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਹੋਈ ਹੈ, ਇਹਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਕਿਸਾਨੀ ਕਾਨੂੰਨਾਂ ਦੀ ਉਦਾਹਰਨ ਤੁਹਾਡੇ ਸਾਹਮਣੇ ਹੈ। ਪਹਿਲਾਂ ਉਹ ਇਹਨਾਂ ਨੇ ਬਣਾਏ ਐਂਟੀ ਫਾਰਮਰ ਔਰ ਫਿਰ ਵਾਪਸ ਲਏ। ਇਹ ਸਾਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਨੇ ਫਿਰ ਉਹ ਪਾਲਿਸੀ ਵਾਪਸ ਕਿਉਂ ਲਈ।
ਹੁਣ ਇਹਨਾਂ ਨੇ ਜਿਹੜੇ ਐਂਟੀ ਫਾਰਮਰ, ਇਹ ਤਾਂ ਬਕਾਇਦਾ ਸਿੱਧ ਹੋ ਚੁੱਕਿਆ ਨਾ ਵੀ ਇਹ ਕਾਨੂੰਨ ਜਿਹੜੇ ਨੇ ਐਂਟੀ ਫਾਰਮਿੰਗ ਕਲਾਸ ਹੈਗੇ ਨੇ। ਸੋ ਮੇਰੇ ਕਹਿਣ ਦਾ ਭਾਵ ਹੈ ਵੀ ਇਹ ਗਵਰਨਮੈਂਟ ਇਸ ਵੇਲੇ ਹਰ ਬੰਨਿਓ ਅਨਡੈਮੋਕ੍ਰੈਟਿਕ ਹੋ ਚੁੱਕੀ ਹੈ, ਲੋਕਤੰਤਰ ਦੇ ਉਲਟ ਹੈ। ਸੋ ਕੋਈ ਸਾਡੀ ਈਡੀ ਪਾਲਿਸੀ ਜਿਹੜੀ ਬਣੀ ਸੀ ਠੀਕ ਸੀਗੀ, ਕੋਈ ਐਸੀ ਗੱਲ ਨਹੀਂ, ਰੈਵਨਿਊ ਵਧਿਆ ਔਰ ਇੱਕ ਪੈਸੇ ਦਾ ਵੀ ਉਹਦੇ ਵਿੱਚ ਹੇਰ ਫੇਰ ਆਮ ਆਦਮੀ ਪਾਰਟੀ ਨੇ ਬਿਲਕੁਲ ਦੇ ਕਿਸੇ ਵੀ ਲੀਡਰ ਨੇ ਨਹੀਂ ਕੀਤਾ। ਬਿਲਕੁਲ ਕੱਟੜ ਇਮਾਨਦਾਰ ਪਾਰਟੀ ਹੈ ਜੀ। ਜੀ ਭੰਗੂ ਸਾਹਿਬ।
ਜੀ, ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਸਰਕਾਰ ਨੇ ਡਿੱਗ ਜਾਣਾ 24 ਤੋਂ ਬਾਅਦ, ਤਾਂ ਇਹ ਸਟੇਟਮੈਂਟ ਹੈ ਚੰਨੀ ਸਾਹਿਬ ਦੀ।
ਦੇਖੋ ਭੰਗੂ ਸਾਹਿਬ, ਚੰਨੀ ਸਾਹਿਬ ਬਾਰੇ ਆਪਾਂ ਕੀ ਗੱਲ ਕਰ ਸਕਦੇ ਹਾਂ, ਉਹ ਥੋੜਾ ਸਮਾਂ 4 ਕੁ ਮਹੀਨੇ ਮੇਰੇ ਖਿਆਲ ਰਹੇ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ। ਕਾਂਗਰਸ ਪਾਰਟੀ ਨੇ ਇੱਕ ਬੜਾ ਵੱਡਾ ਕਾਰਡ ਪਲੇ ਕੀਤਾ ਸੀਗਾ ਕਾਸਟਿਜ਼ਮ ਵਾਲਾ, ਲੇਕਿਨ ਉਹ ਕਾਰਡ ਚੱਲਿਆ ਨਹੀਂ। ਤੇ ਦੂਜੀ ਗੱਲ, ਉਸ 4 ਮਹੀਨੇ ਦੇ ਅਰਸੇ ਦੌਰਾਨ ਚੰਨੀ ਸਾਹਿਬ ਇੱਕ ਜੋਕਰ ਦੀ ਤਰ੍ਹਾਂ ਪੰਜਾਬ ਦੇ ਵਿੱਚ ਵਿਚਰਦੇ ਰਹੇ ਨੇ। ਸੋ ਉਹਦੇ ਤੇ ਉਹਦੇ 'ਚ ਤਾਂ ਕੋਈ ਫਰਕ ਹੈ ਹੀ ਨਹੀਂ। ਆਹੀ ਬਿਆਨ ਉਹਨਾਂ ਦਾ ਵੀ ਇਹੀ ਹੈ ਜੀ, ਇਹ ਉਸ ਤੋਂ ਬਾਅਦ ਡਿੱਗ ਜਾਏਗੀ। ਵੀ ਉਹ ਕੋਈ ਭਵਿੱਖਬਾਣੀ ਪੰਡਤ ਨੇ ਕਿਸ ਹਿਸਾਬ ਨਾਲ ਕਹਿ ਸਕਦੇ ਨੇ? ਆਹ ਜਿਹੜਾ ਕੈਂਡੀਡੇਟ ਦਾ ਇੱਧਰ ਉੱਧਰ ਜਾਣਾ, ਚਲੋ ਸਾਡੀ ਪਾਰਟੀ ਦਾ ਤਾਂ ਫਿਰ ਵੀ ਕੰਟਰੋਲ ਹੈ। ਬਹੁਤ ਇਹਨਾਂ ਨੇ ਜ਼ੁਲਮ ਕੀਤਾ ਹੋਇਆ ਕੇਂਦਰ ਦੀ ਬੀਜੇਪੀ ਸਰਕਾਰ ਨੇ, ਬਹੁਤ ਪ੍ਰੈਸ਼ਰ ਹੈਗਾ। ਸਾਡੇ ਹਰ ਐਮਐਲਏ ਨੂੰ ਦਿੱਲੀ ਵਾਲੇ ਨੂੰ ਫੋਨ ਆ ਰਹੇ ਨੇ। ਇਹਦੇ ਬਾਵਜੂਦ ਵੀ ਜਿਹੜੀ ਆਹ ਆਨੰਦ ਵਾਲਾ ਕੇਸ ਹੈਗਾ ਐਮਐਲਏ ਦਾ ਡਿਫੈਕਟ ਹੋਣਾ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਧਾ ਘੰਟਾ ਪਹਿਲਾਂ ਅੱਧਾ ਘੰਟਾ ਪਹਿਲਾਂ ਸੱਜਣ ਸਿੰਘ ਜੀ ਦੇ ਹੱਕ 'ਚ ਟਵੀਟ ਕਰ ਰਿਹਾ ਸੀ ਔਰ ਉਸ ਤੋਂ ਬਾਅਦ ਉਹ ਉਧਰ ਜਾ ਰਿਹਾ।
ਰਾਜਕੁਮਾਰ ਆਨੰਦ ਜੀ,
ਤੇ ਬਹੁਤ ਜ਼ਿਆਦਾ ਆਪਰੇਸ਼ਨ ਲੋਟਸ ਚੱਲ ਰਿਹਾ ਹੈ। ਕੋਈ ਐਸੀ ਗੱਲ ਨਹੀਂ, ਉਹ ਕੁਛ ਨਹੀਂ। ਉਹ ਪੰਜਾਬ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਚੱਲੇਗੀ ਔਰ ਜਿਹੜਾ ਸਾਡਾ 3 ਸਾਲ ਦਾ ਸਮਾਂ ਰਹਿੰਦਾ, ਇਹਦੇ 'ਚ ਤੁਸੀਂ ਦੇਖਣਾ ਬਹੁਤ ਵਧੀਆ ਵਧੀਆ ਪਾਲਿਸੀ ਸਰਕਾਰ ਲੈ ਕੇ ਆਏਗੀ। ਜਿਹੜਾ ਸਾਡਾ ਏਜੰਡਾ ਰਹਿੰਦਾ, ਗਰੰਟੀਆਂ ਰਹਿੰਦੀਆਂ ਨੇ, ਉਹ ਪੂਰੀਆਂ ਹੋਣਗੀਆਂ। ਜਿਹੜੇ ਅਸੀਂ ਬਿਨਾਂ ਗਰੰਟੀ ਦਿੱਤੇ ਵੀ ਹਸਪੀਟਲਸ ਵਾਲਾ ਐਲਾਨ ਹੋਇਆ, ਮੈਡੀਕਲ ਕਾਲਜ ਅਤੇ ਹਸਪਤਾਲ ਜਿਹੜੇ ਨੇ ਉਹ ਵੀ ਪੰਜਾਬ 'ਚ ਪੂਰੇ ਬਣਾਵਾਂਗੇ। ਪੰਜਾਬ ਦੇ ਹਰ ਵਰਗ ਦੀ ਬਿਹਤਰੀ ਲਈ ਮਾਨ ਸਰਕਾਰ ਕੰਮ ਕਰੇਗੀ। ਔਰ ਜਿਵੇਂ ਹੁਣ ਅਸੀਂ ਕੰਮ ਦੇ ਆਧਾਰ ਦੇ ਉੱਤੇ ਵੋਟ ਮੰਗ ਰਹੇ ਹਾਂ, 5 ਸਾਲਾਂ ਬਾਅਦ ਤਾਂ ਜਿਹੜੀਆਂ ਅਸੈਂਬਲੀ ਚੋਣਾਂ ਆਉਣੀਆਂ, ਅਸੀਂ ਬਿਲਕੁਲ ਕਹਾਂਗੇ ਇੱਕੋ ਹੀ ਲਫ਼ਜ਼ ਵੀ ਜੇ ਸਾਡਾ ਲੋਕਾਂ ਨੂੰ ਜੇ ਇਹਨਾਂ ਸਮੇਂ ਦੌਰਾਨ ਪਿਛਲੇ 5 ਸਾਲਾਂ 'ਚ ਸਾਡਾ ਕੰਮ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਵੋਟ ਪਾਓ, ਸੋਚ ਕੇ ਵੋਟ ਪਾਓ, ਵੋਟ ਜ਼ਰੂਰ ਪਾਓ, ਵੋਟ ਜ਼ਰੂਰ ਪਾਓ, ਲੇਕਿਨ ਸੋਚ ਕੇ ਪਾਓ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੰਮ ਪਸੰਦ ਆਇਆ ਤਾਂ। ਸੋ ਚੰਨੀ ਸਾਹਿਬ ਦਾ ਬਿਆਨ ਬਿਲਕੁਲ ਹਾਸੋਹੀਣਾ ਤੇ ਬੇਬੁਨਿਆਦ ਹੈ।
ਤੇ ਤੁਸੀਂ ਪਟਿਆਲਾ ਦੇ ਵਿੱਚ ਵਿਚਰ ਰਹੇ ਹੋ, ਪਟਿਆਲਾ ਦੀ ਕੀ ਸਥਿਤੀ ਹੈ ਪੋਲੀਟੀਕਲ?
ਦੇਖੋ ਭੰਗੂ ਸਾਹਿਬ, ਪਟਿਆਲਾ ਦੇ ਵਿੱਚ ਜਿਹੜੇ ਸਾਡੇ 9 ਹਲਕੇ ਨੇ ਡੇਰਾਬੱਸੀ ਨੂੰ ਵਿੱਚ ਰਲਾ ਕੇ, 9 ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ MLAs ਨੇ। ਤੇ ਅਸੀਂ ਕਿਉਂਕਿ ਸਭ ਤੋਂ ਪਹਿਲ ਕੀਤੀ ਹੈ ਆਪਣੇ ਕੈਂਡੀਡੇਟ ਦੀ ਅਨਾਉਂਸਮੈਂਟ ਦੇ ਵਿੱਚ, ਡਾਕਟਰ ਬਲਬੀਰ ਸਿੰਘ ਸਾਡੇ ਕੈਂਡੀਡੇਟ ਹੈ ਜਿਹੜੇ ਪੰਜਾਬ ਦੇ ਹੈਲਥ ਮਿਨਿਸਟਰ ਨੇ, ਪਟਿਆਲਾ ਦਿਹਾਤੀ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ। ਉਹਨਾਂ ਨੇ ਜਦ ਦੀ ਅਨਾਉਂਸਮੈਂਟ ਹੋਈ ਹੈ ਉਦੋਂ ਦੀ ਉਹਨਾਂ ਦੀ ਕੰਪੇਨ ਚੱਲ ਰਹੀ ਹੈ। ਮਤਲਬ ਕਿ ਜਿਹੜਾ ਲੋਕਾਂ ਦੇ ਨਾਲ ਮੇਲ ਮਿਲਾਪ, ਕਿ ਜਿਹਦੇ ਚ ਬਿਗ ਰੈਲੀਜ਼ ਦੀ ਬਜਾਏ ਉਹ ਸਾਰਾ ਇਹਨਾਂ ਨੇ ਜਿਹੜਾ ਆਪਣਾ ਕਵਰ ਕਰ ਲਿਆ। ਤੇ ਹੁਣ ਰੈਲੀ ਸਾਡੀਆਂ ਡੇਰਾਬੱਸੀ ਤੋਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਵੱਡੀਆਂ ਰੈਲੀਆਂ ਅਸੀਂ ਸ਼ੁਤਰਾਣੇ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ, ਸਨੌਰ ਦੇ ਵਿੱਚ, ਤੇ ਇਸੇ ਤਰ੍ਹਾਂ ਹੀ ਹਰ ਹਲਕੇ ਦੀਆਂ ਅਸੀਂ ਸਾਰਾ ਸ਼ਡਿਊਲ ਅੱਜ ਦੀ ਡੇਟ ਦੇ ਵਿੱਚ ਭੰਗੂ ਸਾਹਿਬ ਤਿਆਰ ਹੈ ਸਾਡਾ। ਮਤਲਬ ਕਿ ਇਹ ਨਹੀਂ ਹੈਗਾ ਵੀ ਸਾਡਾ ਸ਼ਡਿਊਲ ਹਾਲੇ ਤੱਕ ਜਿਹੜਾ ਪ੍ਰੋਗਰਾਮ ਹੈ, MLA candidate ਨੇ ਕਿੱਥੇ ਜਾਣਾ ਹੈ, ਪੂਰੇ ਇਲੈਕਸ਼ਨ ਕੰਪੇਨ ਤੱਕ ਦਾ ਸਾਰੇ ਹਲਕਿਆਂ ਦਾ 9 ਦੇ 9 ਹਲਕਿਆਂ ਦਾ ਬਣ ਚੁੱਕਿਆ ਤੇ ਉਸ ਹਿਸਾਬ ਨਾਲ ਅਸੀਂ ਪ੍ਰਚਾਰ ਸ਼ੁਰੂ ਕਰਤਾ ਆਪਣਾ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ, ਕਿਉਂਕਿ ਜਿਉਂ-ਜਿਉਂ ਜਿਹੜਾ ਇਹ ਇਲੈਕਸ਼ਨ ਬੁਖਾਰ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਚੋਣ ਬੁਖਾਰ ਚੜ੍ਹਦਾ, ਉਦੋਂ ਕੁਝ ਜ਼ਿਆਦਾ ਪਤਾ ਲੱਗਣਾ ਸ਼ੁਰੂ ਹੁੰਦਾ। ਹਾਲੇ ਤਾਂ ਨਾਲੇ ਦੂਜੀ ਪਾਰਟੀਆਂ ਨੇ ਤਾਂ ਹਾਲੇ ਹੁਣੇ ਕੈਂਡੀਡੇਟ ਹੀ ਮਸਾਂ ਅਨਾਉਂਸ ਕੀਤੇ ਨੇ। ਸੋ ਕੋਈ ਗੱਲ ਨਹੀਂ ਜੀ, ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਇਹ ਸੀਟ ਜਿਹੜੀ ਪਟਿਆਲਾ ਲੋਕ ਸਭਾ ਕੰਸਟੀਚੁਐਂਸੀ ਹੈ, ਇਹ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ ਔਰ ਸਾਰੇ ਪਿਛਲੇ ਰਿਕਾਰਡ ਵੀ ਤੋੜਾਂਗੇ ਜੀ।
ਜੀ, ਬਿਲਕੁਲ ਬਿਲਕੁਲ। ਸੋ ਦੋਸਤੋ, ਆਪਣੇ ਨਾਲ ਪ੍ਰਿੰਸੀਪਲ ਜੇਪੀ ਸਿੰਘ ਜੀ ਜੁੜੇ ਹੋਏ ਸੀ। ਤਮਾਮ ਤਰ੍ਹਾਂ ਦੀ ਜਿਹੜੀ ਰਾਜਨੀਤਿਕ ਖਬਰਾਂ ਸੀ ਉਹਨਾਂ ਦੇ ਉੱਪਰ ਝਾਤ ਪਾਈ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ ਪ੍ਰਿੰਸੀਪਲ ਸਾਹਿਬ ਤੁਹਾਡਾ, ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਤੁਸੀਂ ਮੌਕਾ ਦਿੱਤਾ ਗੱਲਬਾਤ ਦਾ।
ਜੀ, thank you principal Sahib.